ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਦਾ ਤੁਹਾਡੀ ਜਿਹੜੀ ਮੀਟਿੰਗ ਹੈ ਹੋਈ ਹੈ ਜੀ ਮਨਰੇਗਾ ਦੇ ਕੰਮਾਂ ਵਾਸਤੇ, ਇਹ ਪੂਰੀ ਵਿਸਤਾਰ ਨਾਲ ਜਾਣਕਾਰੀ ਜਿਹੜੀ ਜਿੰਨਾ ਜਿਹੜੀਆਂ ਦਿੱਕਤ ਆ ਰਹੀਆਂ ਨੇ।
ਦੇਖੋ ਜੀ, ਜਿਹੜੀ ਮਨਰੇਗਾ ਦੀ ਇਹ ਮੀਟਿੰਗ ਹੋਈ ਹੈ ਸੁਨਾਮ ਬਲਾਕ ਦੀ, ਇਹ ਇਸ ਮੁੱਦੇ ਤੇ ਆ ਕਿ ਜਿਹੜਾ ਮਨਰੇਗਾ ਦਾ ਇੱਕ ਕਾਨੂੰਨ ਬਣਿਆ ਦੋ ਹਜ਼ਾਰ ਪੰਜ ਤੋਂ, ਜਿਹਨੂੰ ਮਨਰੇਗਾ ਐਕਟ ਕਿਹਾ ਜਾਂਦਾ, ਉਹ ਇਹ ਤੀ ਕਿ ਜਿਹਦੇ ਵਿੱਚ ਮਨਰੇਗਾ ਦੇ ਲੋਕਾਂ ਦੇ ਹੱਕ ਨੇ ਜਿਹੜੇ ਉਹ ਕਾਨੂੰਨੀ ਤੌਰ ਤੇ ਦਿੱਤੇ ਜਾਣ। ਸਾਲ ਪੰ- ਅਹ ਦੋ ਹਜ਼ਾਰ ਪੰਜ ਤੋਂ ਜਿਹੜਾ ਐਕਟ ਬਣਿਆ ਹੋਇਆ, ਅੱਜ ਘੱਟੋ ਘੱਟ ਤਕਰੀਬਨ ਅਠਾਰਾਂ ਸਾਲ ਹੋ ਗਏ ਕਿ ਉਹ ਐਕਟ ਦੇ ਮੁਤਾਬਕ ਨਾ ਕੋਈ ਬੀਡੀਓ ਕੰਮ ਕਰ ਰਿਹਾ, ਨਾ ਕੋਈ ਥੱਲੇ ਅਧਿਕਾਰੀ ਕੰਮ ਕਰ ਰਿਹਾ, ਨਾ ਉਹਦੇ ਉੱਚ ਅਧਿਕਾਰੀ ਕੰਮ ਕਰ ਰਹੇ ਨੇ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ, ਜਿਹਦੇ ਕਾਰਨ ਮਨਰੇਗਾ ਦੇ ਵਿੱਚ ਆਉਣ ਵਾਲੀਆਂ ਸਮੱਸਿਆ ਨੇ ਉਹ ਦਿਨ ਤੇ ਦਿਨ ਉਹ ਵੱਧਦੀਆਂ ਜਾ ਰਹੀਆਂ ਨੇ। ਉਹ ਸਮੱਸਿਆ ਦਾ ਹੱਲ ਕਰ- ਕਰਨ ਲਈ ਲੋਕਾਂ ਨੂੰ ਇਕੱਤਰ ਕਰਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸਾਡਾ ਜਿਹੜਾ ਹੱਕ ਆ ਕਾਨੂੰਨੀ ਉਹ ਆਏ, ਕਾਨੂੰਨ ਮੁਤਾਬਕ ਅਸੀਂ ਆਹ ਆਪਣੇ ਹੱਕਾਂ ਨੇ ਜਿਹੜੇ ਉਹ ਲੈ ਸਕਦੇ ਹਾਂ, ਤੇ ਉਹ ਹੱਕ ਲੈਣ ਲਈ ਸਾਨੂੰ ਕੀ ਕੀ ਅੱਗੇ ਪਲਾਨ ਕਰਨੀ ਦੀ ਲੋੜ ਹੈ, ਕਿਵੇਂ ਲੈ ਸਕਦੇ ਹਾਂ, ਉਹਦੀ ਕੀ ਕੀ ਸਹੂਲਤਾਂ ਨੇ, ਅਸੀਂ ਉਹ ਕਿ ਅਰਜ਼ੀ ਕਿਵੇਂ ਦੇ ਸਕਦੇ ਹਾਂ, ਉਹ ਅਰਜ਼ੀ ਦੇਣੀ ਕਿਹਨੂੰ ਆ, ਉਹਦੇ ਉੱਤੇ ਅਸੀਂ ਇਹ ਜਿਹੜੀ ਮੀਟਿੰਗ ਆ ਉਹ ਵਰਕਰਾਂ ਨਾਲ ਕਰਦੇ ਹਾਂ।
ਇਹ ਤੁਹਾਨੂੰ ਇਹ ਮਤਲਬ ਪਿੰਡਾਂ 'ਚ ਵੀ ਦਿੱਕਤ ਆ ਰਹੀ ਹੈ ਵੀ ਜਿਵੇਂ ਅ, ਪੰਚਾਇਤਾਂ ਵੀ ਮਨਰੇਗਾ ਕਾਮਿਆਂ ਨੂੰ ਤੰਗ ਕਰਦੀਆਂ ਨੇ, ਹਨਾ?
ਦੇਖੋ, ਇਹ ਤਾਂ ਮੁੱਢਲੀ ਇੱਕ ਆਦਤ ਹੀ ਬਣੀ ਹੋਈ ਆ ਕਿ ਜੇਕਰ ਪਿੰਡ ਦੇ ਵਿੱਚ ਵੀ ਆਪਾਂ ਪੰਚ ਸਰਪੰਚ ਤੋਂ ਵੀ ਗੱਲ ਕਰਦੇ ਹਾਂ, ਕਿਉਂਕਿ ਉਹ ਇਹ ਆ ਕਿ ਉਹ ਹੁਣ ਜਿਹੜੇ ਪੰਚ ਸਰਪੰਚ ਨੇ ਜਿਹੜੇ ਉਹ ਪਿੰਡ ਦੇ ਨਹੀਂ ਬਣੇ, ਉਹ ਨੌ ਪਿੰਡ ਦਾ ਹੈ ਵੀ ਸਾਡੇ ਪਿੰਡ ਦਾ ਸਰਪੰਚ ਆ, ਸਾਡੇ ਪਿੰਡ ਦਾ ਮੈਂਬਰ ਆ, ਪਰ ਉਹ ਚੱਲਦੇ ਸਰਕਾਰ ਦੇ ਪਲਾਨ ਦੇ ਅਨੁਸਾਰ ਨੇ। ਜਿਵੇਂ ਉਹਨਾਂ ਨੂੰ ਸਰਕਾਰ ਚਲਾਉਂਦੀ ਆ, ਉਹ ਸਰਕਾਰ ਦੇ ਹੀ ਨੁਮਾਇੰਦੇ ਨੇ।
ਕੰਮ ਅ, ਅਮ, ਪ੍ਰਧਾਨ ਜੀ, ਕੰਮ ਕਿੰਨਾ ਚਾਹੀਦਾ ਮਜ਼ਦੂਰਾਂ ਨੂੰ ਭਲਾ?
ਦੇਖੋ, ਗਰੰਟੀ ਜਿਹੜੀ ਸਰਕਾਰ ਦੀ, ਸੈਂਟਰ ਸਰਕਾਰ ਦੀ ਕੀਤੀ ਹੋਈ ਆ, ਉਹ ਸੌ ਦਿਨ ਦੇ ਦੀ ਕੀਤੀ ਹੋਈ ਆ। ਸੌ ਦਿਨ ਕੰਮ ਦੇਣਾ ਹੀ ਦੇਣਾ। ਉਹ ਜਿਹੜੇ ਦੇਣਾ ਕਿਹਨੂੰ ਆ? ਜਿਹੜੇ ਵਰਕਰ ਨੇ ਡਿਮਾਂਡ ਕਰਤੀ। ਡਿਮਾਂਡ ਕਰਨੀ ਕਿੰਨੇ ਦਿਨ ਹੈ? ਪੰਦਰਾਂ ਦਿਨ ਪਹਿਲਾਂ ਡਿਮਾਂਡ ਕਰਨੀ ਹੈ। ਜਿੰਨਾ ਚਿਰ ਉਹ ਡਿਮਾਂਡ ਨਹੀਂ ਕਰਦਾ, ਓਨਾ ਚਿਰ ਨਾ ਕੋਈ ਬੀਡੀਓ, ਨਾ ਕੋਈ ਸਰਪੰਚ, ਨਾ ਕੋਈ ਪੰਚ, ਨਾ ਕੋਈ ਐਮਐਲਏ, ਕੋਈ ਵੀ ਉਸ ਬੰਦੇ ਦਾ ਕੰਮ ਨਹੀਂ ਕਢਵਾ ਸਕਦਾ।
ਨਹੀਂ, ਇਹਦੇ ਵਿੱਚ ਇਹ ਵੀ- ਇਹ ਨਹੀਂ ਵੀ ਸੌ ਦਿਨ ਨਾਲ ਤਾਂ ਨਹੀਂ ਬੰਦੇ ਦਾ ਟਾਈਮ ਲੰਘਦਾ ਸਾ-
ਹਾਂਜੀ, ਦੇਖੋ, ਪਹਿਲ ਦੇ ਆਧਾਰ ਤੇ ਤਾਂ ਇਹ ਆ ਕਿ ਸਾ- ਲੋਕਾਂ ਨੂੰ ਸੌ ਦਿਨ ਮਿਲਦੇ ਹੀ ਨਹੀਂ। ਪਹਿਲੀ ਤਾਂ ਕਮੀ ਉਹ ਇੱਥੇ ਆ ਰਹੀ ਹੈ, ਜਦੋਂ ਕਿ ਦੋ ਹਜ਼ਾਰ ਪੰਜ ਤੋਂ ਐਕਟ ਬਣਿਆ, ਅਠਾਰਾਂ ਸਾਲ ਹੋ ਗਏ, ਜਾਨੂੰ ਤਾਂ ਹੁਣ ਇਹ ਘੱਟੋ ਘੱਟ ਢਾਈ ਸੌ ਤਿੰਨ ਸੌ ਦਿਨ ਹੋਣਾ ਚਾਹੀਦਾ ਸੀ। ਸੌ ਦਿਨ ਤਾਂ ਇਹ ਉਸ ਵੇਲੇ ਦੋ ਹਜ਼ਾਰ ਪੰਜ ਤੇ ਤਾਂ ਬਣਿਆ ਸੀ ਕਿ ਉਸ ਵੇਲੇ ਲੋਕ ਹੱਥੀਂ ਕਿਰਤ ਕਰ ਲੈਂਦੇ ਤੇ ਮਸ਼ੀਨਰੀ ਦਾ ਯੁੱਗ ਘੱਟ ਸੀਗਾ। ਹੁਣ ਮਸ਼ੀਨਰੀ ਦਾ ਯੁੱਗ ਵੱਧ ਗਿਆ, ਹੁਣ ਦਿਨ ਵੀ ਵਧਣੇ ਚਾਹੀਦੇ ਨੇ, ਪਰ ਸੌ ਦਿਨ ਵੀ ਲੋਕਾਂ ਨੂੰ ਮਿਲਦੇ ਨੇ, ਐਵਰੇਜ ਪੈਂਤੀ ਛੱਤੀ ਦਿਨ ਦੀ ਨਿਕਲਦੀ ਹੈ ਸਾਰੇ ਸਾਲ ਦੀ।
ਮਸਾਂ।
ਮਸਾਂ।
ਜੇ ਹੁਣ ਸਰਕਾਰਾਂ ਨਾਲ ਗੱਲ ਕਰੀਏ ਵੀ ਫਿਰ ਇਹ ਪੈਂਤੀ ਪੈਂਤੀ ਛੱਤੀ ਦਿਨਾਂ ਨਾਲ ਚੁੱਲ੍ਹਾ ਕਿਵੇਂ ਚੱਲੂ ਭਲਾ?
ਹਾਂ, ਇਹ ਗ- ਕੱਲੀ ਗੱਲ ਕਰਨ ਦੀ ਨਹੀਂ ਹੈਗੀ ਗੱਲ, ਇਹਦੇ ਤੇ ਪਲੈਨਿੰਗ ਕਰਨ ਦੀ ਵੀ ਲੋੜ ਆ, ਕਿਉਂਕਿ ਇਹ ਪਲੈਨਿੰਗ ਕਿਵੇਂ ਹੁੰਦੀ ਆ? ਕਿਉਂਕਿ ਗ੍ਰਾਮ ਸਭਾ ਰਾਹੀਂ ਗ੍ਰਾਮ ਸਭਾ ਰਾਹੀਂ ਇਹ ਆਵਾਜ਼ ਆ ਜਿਹੜੀ ਉੱਪਰ ਤੱਕ ਨਹੀਂ ਜਾਂਦੀ। ਜਿਹੜੀ ਸਾਡੀ ਸਰਕਾਰ ਆ ਉਹ ਇਸ ਗੱਲ ਤੇ ਕੰਨੀ ਕਤਰਾਉਂਦੀ ਆ ਕਿ ਲੋਕਾਂ ਨੂੰ ਰੁਜ਼ਗਾਰ ਉਹ ਦੇਣਾ ਨਹੀਂ ਚਾਹੁੰਦੀ, ਗੋਗਾ ਪਿੱਟ ਰਹੀ ਆ ਘਰ ਘਰ ਰੁਜ਼ਗਾਰ ਦੇਣ ਦਾ।
ਨਹੀਂ, ਇਹ ਗ੍ਰਾਮ ਸਭਾ ਵੀ ਇਹ ਸਰਕਾਰਾਂ ਨਹੀਂ ਹੋਣ ਦਿੰਦੀਆਂ ਫਿਰ?
ਸਰਕਾਰਾਂ ਨਹੀਂ ਹੋਣ ਦਿੰਦੀਆਂ।
ਤੇ ਕੁਛ ਮੈਂ ਇਹ ਵੀ ਸੁਣਿਆ ਵੀ ਅਹ, ਅਹ, ਉਹ ਮਾ- ਭਗਵੰਤ ਮਾਨ ਦੀ ਉਹ ਗੱਲ ਦੀ ਇੱਕ ਦਿਨ ਕਹਿੰਦਾ ਸੀਗਾ ਵੀ ਇੱਥੋਂ ਬੱਠਲ ਚੱਕ ਕੇ ਉੱਧਰ ਧਰ ਦਿੰਦੇ ਨੇ, ਉੱਧਰਲੀ ਮਿੱਟੀ ਉੱਧਰ ਪਾ ਦਿੰਦੇ ਨੇ। ਇਹ ਇਹਨਾਂ ਦੀ
ਦੇਖੋ ਜੀ, ਇਹਦੇ ਵਿੱਚ ਸਮਝ ਦੀ ਗੱਲ ਆ। ਜਿਹੇ ਜੀ ਉਹਨਾਂ ਦੀ ਸਮਝ ਤੀ, ਉਹ ਉਹੋ ਜਿਹਾ ਬਿਆਨ ਦੇ ਗਏ। ਜੇ ਉਹ ਗੱਲ ਕਰਦੇ ਨੇ ਕਿ ਬੱਠਲ ਚੱਕ ਕੇ ਇਧਰੋਂ ਧਰ ਦਿੰਦੇ ਨੇ, ਉੱਧਰ ਧਰ ਦਿੰਦੇ ਨੇ, ਤਾਂ ਉਹ ਆਪ ਦੱਸ ਦੇਣ ਵੀ ਉਹਨਾਂ ਨੇ ਨਰੇਗਾ ਦੇ ਅਹ, ਗ੍ਰਾਮ ਸਭਾ ਰਾਹੀਂ ਕਿੰਨੇ ਕੁ ਪ੍ਰੋਜੈਕਟ ਤਿਆਰ ਕਰਵਾ ਲਏ, ਕਿੰਨੇ ਕੁ ਪਾਲਿਸੀਆਂ ਬਣਾ ਲਈਆਂ, ਕੀ ਉਹ ਪ੍ਰੋਜੈਕਟ ਕਹੇ ਜੇ ਵਧੀਆ ਪ੍ਰੋਜੈਕਟ ਤਿਆਰ ਕਰਨੇ ਨੇ ਜਿਨ੍ਹਾਂ ਦੇ ਵਿੱਚ ਉਹ ਬੱਠਲ ਚੱਕ ਕੇ ਇੱਧਰ ਤੋਂ ਇੱਧਰ ਨਾ ਧਰ ਸਕਣ। ਉਹੀ ਕੰਮ ਨੇ, ਇੱਕ ਵਿੱਘਾ ਜਗ੍ਹਾ ਹੁੰਦੀ ਹੈ, ਉਹ ਸੌ ਬੀਬੀ ਪਿੰਡ ਦੀ ਹੁੰਦੀ ਹੈ, ਉਹਨਾਂ ਨੂੰ ਕਹਿੰਦੇ ਆ ਘਾਹ ਖੁਰਚ ਦੋ, ਆਹ ਖੁਰਚ ਦੋ, ਮਸਟਰੋਲ ਕਈ ਕਈ ਹਫ਼ਤਿਆਂ ਦਾ ਨਿਕੜਿਆ ਪਿਆ ਹੁੰਦਾ ਹੈ, ਤਾਂ ਉਹ ਵੀ ਕੀ ਕਰਨ, ਉਹ ਉਹਨਾਂ ਨੂੰ ਵੀ ਜਿਹੋ ਜਿਹਾ ਪ੍ਰੋਜੈਕਟ ਦਿੱਤਾ ਉਹ ਉਹੋ ਜਿਹੇ ਕੰਮ ਕਰਨਗੀਆਂ। ਉਹਨਾਂ ਨੇ ਪਾਲਿਸੀ ਦੱਸੋ ਕਿ ਕਿਹੋ ਜਿਹੀ ਬਣਾਈ ਆ, ਕੀ ਉਹਨਾਂ ਨੂੰ ਜਿਹੋ ਜਿਹਾ ਕੰਮ ਉਹਨਾਂ ਨੇ ਦੇਣਾ, ਕਿ ਉਹੋ ਜਿਹੇ ਉਹਨਾਂ ਦੇ ਲੈਵਲ ਦੀ ਦਿਹਾੜੀ ਬਣਾਤੀ, ਕੀ ਉਹਨਾਂ ਨੇ ਉਹੋ ਜਿਹੇ ਲੈਵਲ ਦਾ ਕੰਮ ਬਣਾਤਾ, ਕੀ ਉਹਨਾਂ ਦੇ ਸੈਕਟਰੀ ਨੇ ਜਿਹੜਾ ਥੱਲੇ ਜੀਆਰਐਸ ਲਾਇਆ, ਜਿਹੜਾ ਬੀਡੀਓ ਲਾਇਆ, ਜਿਹੜਾ ਏਪੀਓ ਲਾਇਆ, ਕੋਈ ਵੀ ਅਧਿਕਾਰੀ ਲਾਇਆ, ਉਹਨਾਂ ਨੂੰ ਪੁੱਛ ਲਓ ਕਿ ਉਹਨਾਂ ਨੇ ਸਾਲ ਦੇ ਵਿੱਚ ਜਿਹੜਾ ਕਿ ਪ੍ਰੋਜੈਕਟ ਬਣਾ ਕੇ ਸੈਂਟਰ ਗੌ- ਪੰਜਾਬ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ, ਜਿਹੜੇ ਵੀ ਅਧਿਕਾਰੀ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਭੇਜਣਾ ਹੁੰਦਾ ਉਹਨਾਂ ਨੇ, ਕੀ ਉਹਨਾਂ ਨੇ ਉਹ ਗ੍ਰਾਮ ਸਭਾ ਕਰਕੇ ਉਹਨਾਂ ਨੇ ਉਹ ਪ੍ਰੋਜੈਕਟ ਤਿਆਰ ਕਰਵਾ ਲਏ? ਕੀ ਉਹਨਾਂ ਨੇ ਉਹ ਪਾਲਿਸੀ ਤਿਆਰ ਕਰ ਲਈ? ਕੀ ਪਿੰਡ ਦੇ ਵਿੱਚ ਸੌ ਜੌਬ ਕਾਰਡ ਹੈ, ਸੌ ਜੌਬ ਕਾਰਡ ਨੂੰ ਤਿੰਨ ਸੌ ਛਿਆਲੀ ਰੁਪਏ ਦੇ ਹਿਸਾਬ ਨਾਲ ਦਿਹਾੜੀ ਦੇਣੀ ਆ, ਕੀ ਉਹਨਾਂ ਨੇ ਉਹ ਪ੍ਰੋਜੈਕਟ ਤਿਆਰ ਕਰਕੇ ਭੇਜਿਆ? ਇੱਕ ਵੀ ਪੰਜਾਬ ਦਾ ਪਿੰਡ ਚੈੱਕ ਕਰਕੇ ਭਗਵੰਤ ਮਾਨ ਜੀ ਦੱਸ ਦੇਣ ਵੀ ਅਸੀਂ ਨੇ ਜੀ ਆਹ ਪਿੰਡ ਦੇ ਵਿੱਚ ਦੋ ਸੌ ਜੌਬ ਕਾਰਡ ਤੀ, ਆਹ ਪਿਛਲੇ ਦੋ ਹਜ਼ਾਰ ਚੌਵੀ ਲੰਘਿਆ ਜਿਹੜਾ, ਉਹਦੀ ਆਹ ਗ੍ਰਾਮ ਸਭਾ ਕਰਕੇ ਉਹਨਾਂ ਨੇ ਬਜਟ ਪਾਸ ਕਰਤਾ, ਕਿ ਉਹ ਬਜਟ ਪੇਸ਼ ਕਰਕੇ ਅਸੀਂ ਨੇ ਸੈਂਟਰ ਗਵਰਨਮੈਂਟ ਨੂੰ ਭੇਜਿਆ ਵੀ ਸਾਡੇ ਪਿੰਡ ਜਿਹੜਾ ਪੰਜਾਬ ਆ ਜੀ, ਉਹਦੇ ਜੇ ਇਸ ਜੌਬ ਕਾਰਡ ਦੇ ਆਧਾਰ ਤੇ ਲਾਈਏ ਤਾਂ ਘੱਟੋ ਘੱਟ ਵੀਹ ਇੱਕੀ ਲੱਖ ਜੌਬ ਕਾਰਡ ਆ, ਵੀਹ ਇੱਕੀ ਲੱਖ ਜੌਬ ਕਾਰਡ ਦੇ ਹਿਸਾਬ ਨਾਲ ਇੰਨਾ ਸਾਡੇ ਪੰਜਾਬ ਦਾ ਬਜਟ ਬਣਦਾ। ਉਹ ਬਜਟ ਹੁਣ ਤੱਕ ਕਿਉਂ ਨਹੀਂ ਤਿਆਰ ਹੋਇਆ ਹੈਗਾ? ਜੇ ਉਹਨਾਂ ਨੇ ਉਹ ਘੱਟ ਬਜਟ ਰੱਖਿਆ ਤਾਂ ਕਿਉਂ ਰੱਖਿਆ? ਜੇ ਉਹਨਾਂ ਨੇ ਉਹ ਪਾਲਿਸੀ ਤਿਆਰ ਕਰੀ ਆ, ਜੇ ਨਹੀਂ ਕਰੀ ਤਾਂ ਕਿਉਂ ਨਹੀਂ ਕਰੀ? ਇਹ ਸਵਾਲ ਜਿਹੜੀ ਪਾਲਿਸੀ ਤਿਆਰ ਕਰਨ ਦੀ ਜਾਂ ਉਹਨਾਂ ਨੂੰ ਉਹ ਕੰਮ ਜੋ ਵੀ ਬੀਡੀਓ ਨੂੰ ਦਿੱਤਾ ਜਾਂ ਜੀਆਰਐਸ ਨੂੰ ਦਿੱਤਾ, ਜਿਹਨੂੰ ਉਹਨੇ ਤਨਖਾਹ ਦਿੱਤੀ ਆ, ਉਹਨਾਂ ਨੇ ਉਹ ਤਨਖਾਹ ਕਿਸ ਬੇਸ ਤੇ ਦਿੱਤੀ ਆ? ਕੀ ਉਹਨਾਂ ਨੇ ਜਾਂ ਤਾਂ ਪਾਲਿਸੀ ਨਹੀਂ ਤਿਆਰ ਕਰੀ, ਉਹਨੂੰ ਤਨਖਾਹ ਕਾਹਦੀ ਮਿਲ ਗਈ? ਜੇ ਉਹਨੇ ਤਿਆਰ ਕਰੀ ਆ ਤਾਂ ਉਸ ਬੰਦੇ ਨੂੰ ਤਨਖਾਹ ਦੇਣ, ਉਹਨੂੰ ਕੰਮ ਦੇਣ। ਜੇ ਉਹ ਬੰਦਾ ਕੰਮੇ ਨਹੀਂ ਕਰ ਰਿਹਾ, ਆਪਣੀ ਤਨਖਾਹ ਲੈ ਕੇ ਹਰ ਮਹੀਨੇ ਜੇਬ 'ਚ ਪਾ ਰਿਹਾ, ਤਾਂ ਉਹ ਆਪਣੀ ਪਾਲਿਸੀ ਨਹੀਂ ਤਿਆਰ ਕਰ ਰਿਹਾ, ਤਾਂ ਲੋਕਾਂ ਨੂੰ ਨਹੀਂ ਦੱਸ ਰਿਹਾ, ਗਿਆਨ ਨਹੀਂ ਵੰਡ ਰਿਹਾ, ਤਾਂ ਉਹ ਤਨਖਾਹ ਲੈਣ ਦਾ ਹੱਕਦਾਰ ਕਿਵੇਂ ਹੋ ਗਿਆ? ਇੱਕ ਮਨਰੇਗਾ ਮਜ਼ਦੂਰ ਤੋਂ ਘੱਟ ਕੰਮ ਹੋ ਜਾਵੇ, ਸਿਆਣੀਆਂ ਬੀਬੀਆਂ ਨੇ ਸੱਠ ਸੱਠ ਸਾਲ ਦੇ, ਜਦ ਕਿ ਪਾਲਿਸੀ ਬਣੀ ਹੋਈ ਆ, ਉਹਨਾਂ ਦੀ ਵੀ ਇਹ ਦਿਹਾੜੀ ਘੱਟ ਪਾ ਦਿੰਦੇ ਨੇ। ਕਹਿੰਦੇ ਨੇ ਕਿ ਬੀਬੀ ਨੇ ਤਾਂ ਕੰਮੇ ਨਹੀਂ ਕਰਿਆ ਹੈਗਾ, ਤੇ ਜੇ ਬੀਬੀ ਨੇ ਕੰਮ ਨਹੀਂ ਕਰਿਆ ਉਹਦੀ ਤਾਂ ਦਿਹਾੜੀ ਘੱਟ ਪਾਤੀ, ਜਿਹੜੇ ਅਧਿਕਾਰੀ ਨੇ ਕੰਮ ਨਹੀਂ ਕਰਿਆ ਉਹਦੀ ਦਿਹਾੜੀ ਜਾਂ ਉਹਦੀ ਤਨਖਾਹ ਕਿਹਨੇ ਕੱਟੀ ਆ? ਘੱਟੋ ਘੱਟ ਭਗਵੰਤ ਮਾਨ ਜੀ ਇਹ ਦੱਸ ਦੇਣ।
ਅੱਛਾ, ਹੁਣ ਆਪਾਂ ਤੁਸੀਂ ਅਹ, ਮਨ- ਮਨਰੇਗਾ ਕੰਮਾਂ ਨੂੰ ਅੱਜ ਦੀ ਮੀਟ- ਮੀਟਿੰਗ ਤੇ ਮਤਲਬ ਜਿਹੜੇ ਗੱਲ ਗੱਲਾਂ ਹੋਈਆਂ ਨੇ, ਕੀ ਤੁਸੀਂ ਸੁਨੇਹਾ ਦਿੰਦੇ ਹੋ ਵੀ ਕੀ ਕੀ ਕਿਵੇਂ ਜਾਗਰਤ ਰਹਿਣ ਇਹ?
ਜਾਗਰੂਕ ਰਹਿਣ ਦਾ ਤਾਂ ਇੱਕੋ ਇੱਕ ਤਰੀਕਾ ਜੀ। ਕਾਨੂੰਨ ਕਹਿੰਦਾ ਕਿ ਪਹਿਲੇ ਨੰਬਰ ਤੇ ਤਾਂ ਜੇ ਅਸੀਂ ਨੇ ਜੌਬ ਕਾਰਡ ਵੀ ਬਣਾਉਣਾ ਹੈ, ਤਾਂ ਅਸੀਂ ਜੌਬ ਕਾਰਡ ਵਾਸਤੇ ਵੀ ਸਾਨੂੰ ਘੱਟੋ ਘੱਟ ਗਿਆਨਵਾਨ ਹੋਣਾ ਚਾਹੀਦਾ। ਜਿਹੜੇ ਇੱਥੇ ਅਧਿਕਾਰੀ ਲਾਏ ਨੇ, ਸਾਨੂੰ ਤਾਂ ਇੱਕ ਜਥੇਬੰਦੀ ਕਰਕੇ ਲੋਕਾਂ ਨੂੰ ਗਿਆਨਵਾਨ ਕਰਨਾ ਪੈਂਦਾ। ਇਹਨਾਂ ਨੂੰ ਲੋਕ ਨਰੇਗਾ ਵਰਕਰਾਂ ਨੂੰ ਗਿਆਨ ਦੇਣ ਵਾਸਤੇ ਵੀ ਅਧਿਕਾਰੀ ਲਾਏ ਗਏ ਨੇ ਵੀ ਸੋਨੇ ਲੋਕਾਂ ਨੂੰ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਗ੍ਰਾਮ ਸਭਾ ਮੈਂਬਰ ਨੇ ਜਾਂ ਕੋਈ ਨਰੇਗਾ ਮਜ਼ਦੂਰ ਆ, ਉਹਨੂੰ ਗਿਆਨ ਦੇਣਾ ਕਿ ਤੂੰ ਜੌਬ ਕਾਰਡ ਕਿਵੇਂ ਬਣਾਉਣਾ, ਤੂੰ ਕੰਮ ਦੀ ਅਰਜ਼ੀ ਕਿਵੇਂ ਦੇਣੀ ਹੈ, ਜਿਹਦੇ ਕੰਮ ਦੀ ਅਰਜ਼ੀ ਦੇਣੀ ਹੈ ਤਾਂ ਤੈਨੂੰ ਕਾਨੂੰਨ ਮੁਤਾਬਕ ਕੰਮ ਦੇਣਾ ਕਿੰਨੇ ਦਿਨ ਚ ਆ, ਜੇ ਅਸੀਂ ਤੈਨੂੰ ਕੰਮ ਨਹੀਂ ਦਿੰਦੇ ਤਾਂ ਸਾ- ਅਸੀਂ ਬੇਰੁਜ਼ਗਾਰੀ ਭੱਤਾ ਦੇਣਾ ਤਾਂ ਉਹ ਕਿਵੇਂ ਦੇਣਾ, ਤਾਂ ਉਹਦੀ ਅਰਜ਼ੀ ਕਿਵੇਂ ਦਿੱਤੀ ਜਾਂਦੀ ਆ। ਇਹਨਾਂ ਚੀਜ਼ਾਂ ਤੋਂ ਇਹਨਾਂ ਨੂੰ ਵਾਂਝੇ ਰੱਖਿਆ ਗਿਆ। ਪਰ ਕਾਨੂੰਨ ਐਕਟ ਆਹ ਕਾਪੀ ਆ, ਪੰਜਾਬ ਸਰਕਾਰ ਨੇ ਆਪਦੇ ਲੈਵਲ ਤੇ ਲੋਕਾਂ ਦੇ ਕੁਝ ਪ੍ਰਸ਼ਨ ਨੇ ਘੱਟੋ ਘੱਟ ਸੌ ਪੰਜਾਬੀ 'ਚ ਵੀ ਛਾਪੇ ਨੇ। ਆਹ ਘੱਟੋ ਘੱਟ ਲਾਲਜੀਤ ਭੁੱਲਰ ਜੀ ਦੀ ਮੈਨੂੰ ਲੱਗਦੀ ਹੈ ਕਿ ਫੋਟੋ ਇਹਦੇ ਉੱਤੇ ਜਿਹੜੇ ਸਾਡੇ ਪੰਚਾਇਤ ਮੰਤਰੀ ਬਣਾਏ ਹੋਏ ਨੇ। ਇੱਕ ਸਾਲ ਦੇ ਵਿੱਚ ਜੇ ਇਹ ਕਾਪੀ ਬਣ ਗਈ ਤਾਂ ਹੁਣ ਤੱਕ ਇਹ ਪਿੰਡਾਂ ਦੇ ਵਿੱਚ ਵੰਡੀ ਕਿਉਂ ਨਹੀਂ ਗਈ? ਇਹਦਾ ਕਾਰਨ ਕੀ ਆ? ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਲੋਕਾਂ ਨੂੰ ਗਿਆਨ ਨਾ ਆ ਜਾਵੇ। ਜੇ ਲੋਕਾਂ ਨੂੰ ਗਿਆਨ ਆ ਗਿਆ, ਇੱਕ ਪ੍ਰਸ਼ਨ ਪੜ੍ਹ ਲੇ, ਤਾਂ ਲੋਕ ਗਿਆਨਵਾਨ ਹੋਣਗੇ, ਸਾਨੂੰ ਸਵਾਲ ਪੁੱਛਣਗੇ, ਪਿੰਡਾਂ ਦੇ ਵਿੱਚ ਸਵਾਲ ਪੁੱਛਣਗੇ। ਜਾਂ ਜਿਹੜੇ ਸਿੱਖਿਆ ਕ੍ਰਾਂਤੀ ਦੀ ਵੀ ਗੱਲ ਕਰਦੇ ਨੇ ਕਿ ਅਸੀਂ ਸਿੱਖਿਆ ਕ੍ਰਾਂਤੀ ਆਹ ਕਰਤੀ, ਨਸ਼ਿਆਂ ਵਿਰੁੱਧ ਅ, ਅਸੀਂ ਨੇ ਮੁਹਿੰਮ ਚਲਾਤੀ, ਤਾਂ ਸਾਨੂੰ ਇਹ ਦੱਸ ਦੇਣ ਵੀ ਜਿਹੜਾ ਸੁਨਿਆ ਕਾਨੂੰਨ ਮੁਤਾਬਕ ਇੱਕ ਕਿਤਾਬਚਾ ਛਾਪ ਕੇ ਦਿੱਤਾ ਤਾਂ ਕਿੰਨੇ ਕੁ ਪਿੰਡਾਂ ਦੇ ਵਿੱਚ ਅਸੀਂ ਨੇ ਲਾਗੂ ਕਰਾਤਾ, ਕਿੰਨੇ ਕੁ ਪਿੰਡਾਂ 'ਚ ਅਸੀਂ ਨੇ ਵੰਡਤਾ, ਹੁਣ ਤੱਕ ਕਿਉਂ ਨਹੀਂ ਵੰਡਿਆ ਗਿਆ? ਇਹ ਇਹ ਸਭ ਤੋਂ ਵੱਡਾ ਕਾਰਨ ਆ ਕਿ ਇਹ ਪੰਜਾਬੀ 'ਚ ਆ, ਕਿ ਪੰਜ ਪੜ੍ਹਿਆ ਹੋਇਆ ਬੰਦਾ ਵੀ ਇਹਨੂੰ ਪੜ੍ਹ ਸਕਦਾ ਹੈ। ਜਿਹੜਾ ਐਕਟ ਬਣਿਆ ਹੋਇਆ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਬਣਿਆ। ਹਿੰਦੀ ਤੇ ਅੰਗਰੇਜ਼ੀ ਸਾਡੇ ਆਮ ਪੰਜਾਬ ਦੇ ਲੋਕਾਂ ਨੂੰ ਨਹੀਂ ਆਉਂਦੀ ਜਿਹੜੇ ਮਨਰੇਗਾ ਮਜ਼ਦੂਰ ਨੇ। ਇਸ ਗੱਲ ਕਰਕੇ ਅਸੀਂ ਨੇ ਪਹਿਲਾਂ ਵੀ ਮੰਗ ਕੀਤੀ ਸੀ ਕਿ ਪੰਜਾਬੀ 'ਚ ਛਪਾ ਕੇ ਵੰਡਿਆ ਜਾਵੇ। ਜੇਕਰ ਘੱਟੋ ਘੱਟ ਇਹ ਛਪਾਇਆ ਵੀ ਇਹਨਾਂ ਨੇ ਤਾਂ ਬੀਡੀਓ ਦਫ਼ਤਰਾਂ ਦੇ ਵਿੱਚ ਹਜ਼ਾਰਾਂ ਜ- ਇਹ ਕਾਪੀਆਂ ਲੱਖ- ਮੈਨੂੰ ਲੱਗਦਾ ਘੱਟੋ ਘੱਟ ਬਲਾਕ ਦੇ ਹਿਸਾਬ ਨਾਲ ਪਈਆਂ ਨੇ ਤੇ ਇੱਕ ਵੀ ਬਲਾਕ ਨੇ ਹਾਲ ਤੱਕ ਆਪ ਜਾ ਕੇ ਉਹਨਾਂ ਦੇ ਅਧਿਕਾਰੀਆਂ ਨੇ ਵੰਡੀਆਂ ਨਹੀਂ ਹੈਗੀਆਂ ਕਿ ਤੁਸੀਂ ਭਾਈ ਆਹ ਪੜ੍ਹ ਲਓ, ਆਹ ਤੁਹਾਡਾ ਹੱਕ ਆ, ਆਹ ਕਾਨੂੰਨ ਆ।